ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਸਿੰਘ ਆ ਜੀ, ਮੈਂ ਪੱਚੀ ਵਾਰ ਗਿਆ ਤੋਂ ਪਨਬਸ ਪੀਆਰਟੀਓ ਸੂਬਾ ਆਗੂ ਹਾਂ।
ਪ੍ਰੋਟੈਸਟ ਦਾ ਕਾਰਨ ਕੀ ਹੈ ਜੀ, ਇੱਕਦਮ ਅਚਾਨਕ ਕਰਨਾ ਪਿਆ ਜੀ?
ਪ੍ਰੋਟੈਸਟ ਦਾ ਕਾਰਨ ਇਹ ਹੈਗਾ ਜੀ, ਕਿਉਂਕਿ ਪ- ਪਰਸੋਂ ਸਾਡੇ ਸਾਥੀ ਦੀ ਮੌਤ ਹੋਈ ਹੈ। ਬਰਨਾਲੇ ਡਿਪੂ 'ਚ ਕੰਮ ਕਰਦਾ ਸੀ ਸਾਡਾ ਸਾਥੀ, ਵਰਕਸ਼ਾਪ ਦਾ ਸਾਥੀ ਸੀਗਾ, ਫਿੱਟਰ ਸੀਗਾ, ਜੌਬ ਜੋ ਉਹਦੀ ਰਿਪੋਰਟ ਸੀਗੀ ਤੇ ਰਸਤੇ ਵਿੱਚ ਗੱਡੀ ਖਰਾਬ ਹੋਈ ਹੋ ਗਈ ਸੀ, ਉਹ ਗੱਡੀ ਨੂੰ ਅਟੈਂਡ ਕਰਨ ਲਈ ਆਇਆ ਸੀਗਾ। ਗਰਮੀ ਜ਼ਿਆਦਾ, ਗਰਮੀ ਲਾ ਲਓ, ਜ਼ਿਆਦਾ ਕੰਮ ਦਾ ਬੋਝ ਲਾ ਲਓ, ਜਿਉਂ ਹੀ ਉੱਥੋਂ ਸਾਥੀ ਨੂੰ ਲਿਆ ਕੇ ਹਸਪਤਾਲ ਦਾਖਲ ਕਰਵਾਇਆ ਤੇ ਉੱਥੇ ਸਾਥੀ ਆ ਕੇ ਅਮ, ਦਮ ਤੋੜ ਗਿਆ, ਉਹਦੀ ਮੌਤ ਹੋ ਗਈ। ਜਿਸ ਨੂੰ ਲੈ ਕੇ ਅਸੀਂ ਸਰ ਮੈਨੇਜਮੈਂਟ ਨਾਲ ਰਾਬਤੇ 'ਚ ਪਏ ਸੀਗੇ, ਮੈਨੇਜਮੈਂਟ ਨਾਲ ਅਸੀਂ ਗੱਲਬਾਤ ਚਲਾਈ ਸੀਗੀ ਵੀ ਸਾਡੇ ਸਾਥੀ ਨੂੰ ਜਿਹੜਾ ਬਣਦਾ ਮੁਆਵਜ਼ਾ ਉਹ ਦਿੱਤਾ ਜਾਵੇ, ਪਰ ਮੈਨੇਜਮੈਂਟ ਇੱਥੇ ਲੀਹ ਤੇ ਨਹੀਂ ਆ ਰਹੀ, ਉਹਨੇ ਕੋਈ ਪੱਲਾ ਨਹੀਂ ਫੜਾਇਆ, ਜਿਹਦੇ ਕਰਕੇ ਸਾਨੂੰ ਮਜਬੂਰਨ ਇੱਥੇ ਦਰੀਆਂ ਤੇ ਬਹਿ ਕੇ ਗੇਟ ਬੰਦ ਕਰਨਾ ਪਿਆ। ਕਿਉਂਕਿ ਜਦੋਂ ਜਦੋਂ ਆਮ ਆਦਮੀ ਪਾਰਟੀ ਸਰਕਾਰ ਸਰਕਾਰ ਆਈ ਆ, ਸਾਡੀਆਂ ਘੱਟੋ ਘੱਟ ਸਰਕਾਰ ਨਾਲ ਤੇਰਾਂ ਚੌਦਾਂ ਮੀਟਿੰਗਾਂ ਜਥੇਬੰਦੀ ਦੀਆਂ ਹੋ ਚੁੱਕੀਆਂ ਨੇਗੀਆਂ ਇਹਨਾਂ ਮਸਲਿਆਂ ਨੂੰ ਲੈ ਕੇ ਵੀ ਜਦੋਂ ਸਾਡੇ ਕਿਸੇ ਸਾ- ਕੱਚੇ ਸਾਥੀ ਦੀ ਮੌਤ ਹੁੰਦੀ ਹੈਗੀ ਵੀ ਉਹਨੂੰ ਜਿਹੜਾ ਬਣਦਾ ਮੁਆਵਜ਼ਾ ਪੰਜਾਹ ਲੱਖ ਰੁਪਈਆ ਤੇ ਇੱਕ ਸਰਕਾਰੀ ਨੌਕਰੀ ਨੂੰ ਦਿੱਤੀ ਜਾਵੇ। ਕਿਉਂਕਿ ਸਰਕਾਰ ਦਾ ਇਹਨਾਂ ਚੀਜ਼ਾਂ ਵੱਲ ਬਿਲਕੁਲ ਧਿਆਨ ਬਿਲਕੁਲ ਵੀ ਧਿਆਨ ਨਹੀਂ ਹੈਗਾ। ਕਿਉਂਕਿ ਸਰਕਾਰ ਜਦੋਂ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਬਾਨਵੇਂ ਐਮਐਲਏ ਜਿਤਾ ਕੇ ਦਿੱਤੇ ਨੇਗੇ। ਕਿੱਡਾ ਵਿਸ਼ਵਾਸ ਪੰਜਾਬ ਦੇ ਲੋਕਾਂ ਨੇ ਕੀਤਾ ਸੀ, ਜੋ ਕਿ ਇਹ ਪੰਜਾਬ ਦੇ ਲੋਕਾਂ ਦਾ ਵਿਸ਼ਵਾਸਘਾਤ ਕਰ ਰਹੇ ਨੇ ਹੁਣ, ਕਿਉਂਕਿ ਜੋ ਸਾਡੇ ਸਾਥੀ ਨੇ ਉਹ ਆਮ ਪੰਜਾਬ ਦੇ ਲੋਕ ਹੀ ਨੇ, ਪੰਜਾਬ ਦੇ ਆਮ ਘਰਾਂ ਚੋਂ ਹੀ ਨੇਗੇ। ਜਿਹੜੇ ਅਸੀਂ ਡਿਊਟੀਆਂ ਕਰਦੇ ਹਾਂ, ਅਸੀਂ ਸਵੇਰੇ ਤੋਂ ਲੈ ਕੇ ਸ਼ਾਮ ਤੱਕ ਚੌਦਾਂ ਚੌਦਾਂ ਘੰਟੇ ਡਿਊਟੀ ਕਰਦੇ ਆਂਗੇ। ਉਹਦੇ ਵਿੱਚ ਗਰਮੀ ਦੇ ਵਿੱਚ ਅਸੀਂ ਅਣਥੱਕ ਮਿਹਨਤ ਕਰਕੇ ਆਪਣੇ ਡਿਪਾਰਟਮੈਂਟ ਨੂੰ ਲੱਖਾਂ ਰੁਪਏ, ਕਰੋੜਾਂ ਰੁਪਈਆ ਕਮਾ ਕੇ ਦਿੰਦੇ ਆਂਗੇ ਵੀ ਸਾਡਾ ਡਿਪਾਰਟਮੈਂਟ ਚੱਲਦਾ ਰਹੇ, ਸਾਡੇ ਘਰਾਂ ਦੇ ਚੁੱਲ੍ਹੇ ਚੱਲਦੇ ਰਹਿਣ। ਜਦੋਂ ਸਾਡੇ ਕਿਸੇ ਸਾਥੀ ਕੱਚੇ ਦੀ ਰਿਟਾਇਰ ਮੌਤ ਹੋ ਜਾਂਦੀ ਹੈਗੀ ਤੇ ਮਗਰ ਪਰਿਵਾਰ ਦਾ ਕੋਲੇ ਕੋਈ ਹੀਲਾ ਹੀ ਨਹੀਂ ਬਚਦਾ ਵੀ ਪਰਿਵਾਰ ਆਪਣੀ ਰੋਟੀ ਕਿੱਥੋਂ ਖਾਊਗਾ। ਅਸੀਂ ਉਸੇ ਮੰਗ ਨੂੰ ਲੈ ਕੇ ਵੀ ਸਾਨੂੰ ਪੰਜਾਹ ਲੱਖ ਰੁਪਈਆ ਮੁਆਵਜ਼ਾ ਦਿਓ ਤੇ ਸਰਕਾਰ ਇੱਕ ਸਰਕਾਰੀ ਨੌਕਰੀ ਉਹਦੇ ਪਰਿਵਾਰ 'ਚ ਦਿੱਤੀ ਜਾਵੇ ਤਾਂ ਜੋ ਉਹਦਾ ਪਰਿਵਾਰ ਦਾ ਪਾਲਣ ਪੋਸ਼ਣ ਹੁੰਦਾ ਰਹੇ।
ਸਾਰੇ ਕੱਚੀ ਮੁਲਾਜ਼ਮ ਜ਼ਿਆਦਾਤਰ। ਤੁਸੀਂ ਕਿੱਥੇ ਬੈਠੇ ਹੋ ਜੀ?
ਉਰੇ ਹੀ, ਮਤਲਬ sangrur ਤੋਂ ਹੀ ਆ।
sangrur ਕਿੱਥੇ ਜਾਣਾ ਜੀ?
ਮੈਂ ਲੁਧਿਆਣੇ ਜਾਣਾ ਸੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੈਠੇ ਨੂੰ ਬੱਸਾਂ 'ਚ?
ਹੋ ਗਿਆ ਮੈਨੂੰ ਗਿਆ ਅੱਧਾ ਘੰਟਾ ਤਾਂ ਹੋ ਗਿਆ ਬੈਠੇ।
ਅਹ ਬੱਸਾਂ ਗੇਟ ਨੂੰ ਤਾਲੇ ਲਾ ਲਏ ਜੀ, ਬੰਦ ਨੇ।
ਹਾਂਜੀ, ਕੋਈ ਨਹੀਂ, ਇੱਧਰ ਇੱਥੋਂ ਤੋਂ ਕੋਈ ਵੀ ਨਹੀਂ ਲੰਘੀ ਹੈ।
ਬੱਸ ਨਹੀਂ ਲੰਘ ਰਹੀ। ਕੋਈ ਕੁਝ ਦੱਸੇਗਾ ਵੀ ਕਿਉਂ ਕੀਤੀ ਨੇ ਬੱਸਾਂ ਬੰਦ?
ਨਹੀਂ, ਕਿਸੇ ਨੇ ਦੱਸਿਆ ਵੀ ਨਹੀਂ ਹੈ ਸਰ।
ਅੱਛਾ ਜੀ, ਗਰਮੀ ਵੀ ਪੈ ਰਹੀ ਹੈ ਤੇ।
ਹਾਂਜੀ, ਗਰਮੀ ਵੀ ਪੈ ਰਹੀ ਸਰ।
ਹਾਂਜੀ, ਹੁਣ ਤੁਹਾਨੂੰ ਪਤਾ ਵੀ ਬੱਸ ਜਾਊਗੀ ਜਾਂ ਨਹੀਂ ਜਾਊਗੀ?
ਸਾਰੇ ਕਹਿ ਰਹੇ ਬੰਦ ਹੋ ਰਹੀ ਹੈ ਜੀ।
ਅੱਛਾ ਜੀ, ਤੇ ਹੁਣ ਕਿੱਥੇ ਜਾਣਾ ਤੁਸੀਂ?
ਹਾਂਜੀ। ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ ਹੈਗਾ, ਫਿਰ ਕਿਵੇਂ ਜਾਓਗੇ ਜੀ?
ਹਾਂਜੀ। ਸਰ, ਹੁਣ ਦੇਖਦੇ हैं, जो तो गई तो ठीक है, नहीं फिर घरे मुड़ जाएंगे।
ਠੀਕ ਹੈ। ਆ ਬੱਸਾਂ ਬੰਦ ਹੋ ਗਈਆਂ, ਤੁਸੀਂ ਖੜੇ ਹੋ, ਕਿੱਥੇ ਆਏ ਤੇ ਕਿੱਥੇ ਜਾਣਾ?
ਹਾਂਜੀ ਹਾਂ, ਅਸੀਂ ਨਾ ਬਰਨਾਲੇ ਜਾਣਾ ਗਾ ਅਤੇ ਬੱਸਾਂ ਬੰਦ ਨੇ, ਬਹੁਤ ਦਿੱਕਤ ਹੋ ਰਹੀ ਹੈਗੀ।
ਮੈਂ ਕਿਸੇ ਨੇ ਕੁਝ ਦੱਸਿਆਗਾ ਵੀ ਕੀ ਕਾਰਨ ਕਰਕੇ ਬ- ਬੰਦ ਕੀਤੇ ਨੇ, ਗੇਟ ਵੀ ਬੰਦ ਕਰ ਰਹੇ?
ਪਤਾ ਕੋਈ ਕਾਰਨ ਕੋਈ ਕਾਰਨ ਤਾਂ ਪਤਾ ਲੱਗਿਆ ਨਹੀਂ ਗਾ, ਪਰ ਹੈ ਨਾ ਅਸੀਂ ਬਹੁਤ ਟਾਈਮ ਦੇ ਖੜ੍ਹੇ ਹੈਗੇ ਇੱਥੇ, ਹੈ ਨਾ ਬੱਸਾਂ ਬੰਦ।
ਕਿਸੇ ਨੇ ਤੁਹਾਨੂੰ ਦੱਸਿਆ ਕੁਝ? ਕੋਈ ਨਹੀਂ ਦੱਸ ਰਿਹਾ ਹੈਗਾ ਕਿੰਨਾ ਟਾਈਮ ਹੋ ਗਿਆ ਖੜੇ ਨੂੰ?
ਸਾਨੂੰ ਘੰਟਾ ਡੇਢ ਘੰਟਾ ਹੋ ਗਿਆ ਅਤੇ।
ਕੋਈ ਹੁਣ ਪਤਾ ਨਹੀਂ ਵੀ ਕਿਹੜੇ ਸਾਧਨ ਨਹੀਂ ਜਾਵਾਂ।